ਅੰਮ੍ਰਿਤਸਰ ਸਾਹਿਬ ਦੇ ਵਿੱਚ ਖੰਡਵਾਲਾ ਇਲਾਕੇ ਦੇ ਵਿੱਚ ਇੱਕ ਮੰਦਿਰ ਦੇ ਉੱਤੇ ਬੰਬ ਨਾਲ ਦੋ ਧਮਾਕੇ ਹੁੰਦੇ ਨੇ ਅਤੇ ਇਸੇ ਸਬੰਧ ਦੇ ਵਿੱਚ ਜਿਹੜੇ ਰਾਜਕੁਮਾਰ ਵੇਰਕਾ ਨੇ, ਉਹਨਾਂ ਨੇ ਪੰਜਾਬ ਸਰਕਾਰ ਨੂੰ ਲੰਮੇ ਹੱਥੀ ਲਿਆ। ਉਹਨਾਂ ਨੇ ਕਿਹਾ ਕਿ ਪੁਲਿਸ ਸਟੇਸ਼ਨਾਂ ਦੇ ਵਿੱਚ ਵੀ ਧਮਾਕੇ ਹੋ ਰਹੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਗੁੰਡਾਗਰਦੀ ਦੇ ਨੰਗੇ ਨਾਚ ਹੋ ਰਹੇ ਨੇ ਅਤੇ ਜਿਹੜਾ ਗੈਂਗਸਟਰਵਾਦ ਹੈ ਉਹ ਇਸ ਸਰਕਾਰ ਦੇ ਵਿੱਚ ਕਿਤੇ ਵੀ ਤੁਹਾਨੂੰ ਥੰਮਿਆ ਹੋਇਆ ਨਜ਼ਰ ਨਹੀਂ ਆਵੇਗਾ ਤੇ ਜਿਹੜੇ ਗੁੰਡੇ ਨੇ ਉਹ ਸ਼ਰੇਆਮ ਲੋਕਾਂ ਨੂੰ ਧਮਕਾਉਂਦੇ ਫਿਰਦੇ ਨੇ ਤੇ ਇਹਨਾਂ ਦੇ ਜਿਹੜੇ ਲੀਡਰ ਨੇ ਉਹ ਖੁਦ ਫਿਰੌਤੀਆਂ ਮੰਗਦੇ ਫਿਰਦੇ ਨੇ, ਕਿਸੇ ਤੋਂ ਪੈਂਤੀ ਲੱਖ ਲੈ ਲਿਆ, ਕਿਸੇ ਤੋਂ ਪਚਵੰਜਾ ਲੱਖ ਲੈ ਲਿਆ ਅਤੇ ਜਿਹੜੀ ਇੱਥੇ ਗੁੰਡਾਗਰਦੀ ਹੈ ਉਹ ਥੰਮਣ ਦਾ ਨਾਮ ਨਹੀਂ ਲੈ ਰਹੀ। ਅਤੇ ਉਹਨਾਂ ਨੇ ਕਿਹਾ ਕਿ ਜਿਹੜਾ ਭ- ਭਗਵੰਤ ਮਾਨ ਹੈ, ਉਸਨੇ ਬਹੁਤ ਜਿਹੜੇ ਝੂਠੇ ਵਾਅਦੇ ਕਰਕੇ, ਲਾਰੇ ਲਾ ਕੇ ਇਹ ਸਰਕਾਰ ਲਿਆਂਦੀ ਸੀ। ਜੇ ਨਹੀਂ ਸਰਕਾਰ ਚੱਲਦੀ ਤਾਂ ਭਗਵੰਤ ਮਾਨ ਅਸਤੀਫਾ ਦੇਵੇ, ਉਸ ਦੀ ਸਰਕਾਰ ਅਸਤੀਫਾ ਦੇਵੇ। ਕੀ ਕਹਿਣਾ ਹੈ ਡਾਕਟਰ ਰਾਜਕੁਮਾਰ ਵੇਰਕਾ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਬਈ ਅੰਮ੍ਰਿਤਸਰ ਦੇ ਛੇਹਰਟਾ ਵਿਖੇ ਇਹ ਠਾਕੁਰ ਦੁਆਰਾ ਦੇ ਵਿੱਚ ਰਾਤ ਨੂੰ ਦੋ ਬਲਾਸਟ ਹੋਏ ਔਰ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਪੰਜਾਬ ਪੂਰਾ ਬੰਬਾਂ ਦੇ ਨਾਲ ਦਹਿਲ ਰਿਹਾ ਹੈ। ਹਰ ਜਗ੍ਹਾ ਬੰਬ ਧਮਾਕੇ ਹੋ ਰਹੇ ਹੈ, ਪੁਲਿਸ ਸਟੇਸ਼ਨਾਂ 'ਚ ਬੰਬ ਧਮਾਕੇ ਹੋ ਰਹੇ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਜਨਾਜ਼ਾ ਸਰਕਾਰ ਦਾ ਨਿਕਲਿਆ ਪਿਆ ਹੈ ਔਰ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋ ਰਹੀ ਹੈ ਔਰ ਪੰਜਾਬ ਦੁਬਾਰਾ ਆਤੰਕਵਾਦ ਦੀ ਓਰ ਅੱਗੇ ਵਧ ਰਿਹਾ ਹੈ। ਇਹ ਸਰਕਾਰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ ਔਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਸ ਦਾ ਰੋਗ ਨਹੀਂ ਪੰਜਾਬ ਨੂੰ ਬਚਾਉਣਾ। ਭਗਵੰਤ ਮਾਨ ਅਸਤੀਫਾ ਦੇਵੇ। ਬਈ ਅੰਮ੍ਰਿਤਸਰ ਦੇ ਛੇਹਰਟਾ ਵਿਖੇ ਇਹ ਠਾਕੁਰ ਦੁਆਰਾ ਦੇ ਵਿੱਚ ਰਾਤ ਨੂੰ ਦੋ ਬਲਾਸਟ ਹੋਏ ਔਰ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਪੰਜਾਬ ਪੂਰਾ ਬੰਬਾਂ ਦੇ ਨਾਲ ਦਹਿਲ ਰਿਹਾ ਹੈ, ਹਰ ਜਗ੍ਹਾ ਬੰਬ ਧਮਾਕੇ ਹੋ ਰਹੇ ਹੈ, ਪੁਲਿਸ ਸਟੇਸ਼ਨਾਂ 'ਚ ਬੰਬ ਧਮਾਕੇ ਹੋ ਰਹੇ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਜਨਾਜ਼ਾ ਸਰਕਾਰ ਦਾ ਨਿਕਲਿਆ ਪਿਆ ਹੈ ਔਰ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋ ਰਹੀ ਹੈ ਔਰ ਪੰਜਾਬ ਦੁਬਾਰਾ ਆਤੰਕਵਾਦ ਦੀ ਓਰ ਅੱਗੇ ਵਧ ਰਿਹਾ ਹੈ। ਇਹ ਸਰਕਾਰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ ਔਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਸ ਦਾ ਰੋਗ ਨਹੀਂ ਪੰਜਾਬ ਨੂੰ ਬਚਾਉਣਾ। ਭਗਵੰਤ ਮਾਨ ਅਸਤੀਫਾ ਦੇਵੇ। ਬਈ ਅੰਮ੍ਰਿਤਸਰ ਦੇ ਛੇਹਰਟਾ ਵਿਖੇ ਇਹ ਠਾਕੁਰ ਦੁਆਰਾ ਦੇ ਵਿੱਚ ਰਾਤ ਨੂੰ ਦੋ ਬਲਾਸਟ ਹੋਏ ਔਰ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਪੰਜਾਬ ਪੂਰਾ ਬੰਬਾਂ ਦੇ ਨਾਲ ਦਹਿਲ ਰਿਹਾ ਹੈ, ਹਰ ਜਗ੍ਹਾ ਬੰਬ ਧਮਾਕੇ ਹੋ ਰਹੇ ਹੈ, ਪੁਲਿਸ ਸਟੇਸ਼ਨਾਂ 'ਚ ਬੰਬ ਧਮਾਕੇ ਹੋ ਰਹੇ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਜਨਾਜ਼ਾ ਸਰਕਾਰ ਦਾ ਨਿਕਲਿਆ ਪਿਆ ਹੈ ਔਰ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋ ਰਹੀ ਹੈ ਔਰ ਪੰਜਾਬ ਦੁਬਾਰਾ ਆਤੰਕਵਾਦ ਦੀ ਓਰ ਅੱਗੇ ਵਧ ਰਿਹਾ ਹੈ। ਇਹ ਸਰਕਾਰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ ਔਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਸ ਦਾ ਰੋਗ ਨਹੀਂ ਪੰਜਾਬ ਨੂੰ ਬਚਾਉਣਾ। ਭਗਵੰਤ ਮਾਨ ਅਸਤੀਫਾ ਦੇਵੇ।